ਨੂੰ ਸਮੇਂ ਸਿਰ ਦਿਖ ਸਕੇ। ਸੋ ਆਜੋ ਮਿਹਰਬਾਨੀ ਕਰਕੇ ਮੈਦਾਨ ਦੇ ਅੰਦਰ ਦੋਵੇਂ ਟੀਮਾਂ ਨੂੰ ਸਾਡੀ ਬੇਨਤੀ ਹੈ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਆ ਸਾਰੀ ਸੰਗਤ ਕਰਕੇ ਕਬੱਡੀ ਹੈ, ਸੰਗਤ ਕਰਕੇ ਕਲੱਬਾਂ ਨੇ, ਫੈਡਰੇਸ਼ਨਾਂ ਨੇ, ਖਿਡਾਰੀ ਨੇ। ਖੇਡ ਕਬੱਡੀ ਦੀ ਜੇ ਹੋਂਦ ਹੈ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਜਾਂ ਦੁਨੀਆ ਦੇ ਵਿੱਚ, ਇਹ ਸੰਗਤ ਕਰਕੇ ਹੈ, ਆ ਇਹਨਾਂ ਪ੍ਰਵਾਸੀਆਂ ਕਰਕੇ ਹੈ ਜਿਹੜੇ ਆਪਣੀ ਨੇਕ ਕਮਾਈ ਦੇ ਵਿੱਚੋਂ ਬਹੁਤ ਵੱਡੀ ਮਾਇਆ ਜਿਹੜੀ ਹੈ ਉਹ ਖਰਚ ਕਰਦੇ ਨੇ ਤੇ ਫਿਰ ਜਾ ਕੇ ਇਹੋ ਜਿਹੇ ਕਬੱਡੀ ਦੇ ਕੱਪ ਹੁੰਦੇ ਨੇ। ਔਰ ਲਗਭਗ ਦਸ ਹਜ਼ਾਰ ਤੋਂ ਪਲੱਸ ਬੰਦਾ ਇਹਨਾਂ ਐਨਆਰਆਈਜ਼ ਕਰਕੇ ਰੋਟੀ ਖਾ ਰਿਹਾ। ਅੱਜ ਕੱਲ ਕਬੱਡੀ ਦੇ ਸਿਰੋਂ ਰੁਜ਼ਗਾਰ ਚੱਲਦਾ ਹੈ। ਜੇ ਅੱਜ ਇਹ ਹੱਥ ਪਿੱਛੇ ਖਿੱਚ ਗਏ ਤੇ ਮਾਮਲਾ ਗੜਬੜ ਹੋ ਜਾਣਾ, ਦਸ ਹਜ਼ਾਰ ਬੰਦਾ ਬੇਰੁਜ਼ਗਾਰ ਹੋ ਜਾਣਾ। ਇਸ ਕਰਕੇ ਸਾਡੀ ਬੇਨਤੀ ਹੈ ਟੀਮਾਂ ਦੇ, ਖਾਸ ਤੌਰ ਤੇ ਖਿਡਾਰੀਆਂ ਨੂੰ ਤੇ ਸੈਕਿੰਡ ਕੋਚਾਂ ਨੂੰ, ਮੈਨੇਜਰ ਨੂੰ, ਕਿ ਆਪਾਂ ਟੀਮਾਂ ਜਿਹੜੀਆਂ ਉਹ ਟਾਈਮ ਸਿਰ ਗਰਾਊਂਡ ਦੇ ਵਿੱਚ ਲਿਆਈਏ। ਇੱਕ ਟ੍ਰੈਂਡ ਚੱਲਿਆ ਹੋਇਆ ਕਬੱਡੀ ਦੇ ਵਿੱਚ ਭਈ ਪਹਿਲਾ ਹੀ ਰਾਉਂਡ ਜਿਹੜਾ ਉਹ ਪੰਜ ਛੇ ਵਜੇ ਸ਼ੁਰੂ ਹੁੰਦਾ, ਦਸ ਗਿਆਰਾਂ ਵਜੇ ਜਾ ਕੇ ਫਾਈਨਲ ਹੁੰਦਾ, ਤੇ ਇਹ ਟ੍ਰੈਂਡ ਥੋੜਾ ਦੁਆਬੇ 'ਚ ਘੱਟ ਹੈ। ਇਸ ਕਰਕੇ ਆਪਾਂ ਬਰਕਰਾਰ ਰੱਖੀਏ ਜਿਹੜੀ ਪੁਰਾਣੀ ਹੋਂਦ ਸੀਗੀ ਵੀ ਆਪਾਂ ਸਮੇਂ ਸਿਰ ਜੇ ਮੈਚ ਸ਼ੁਰੂ ਕਰ ਦਈਏ, ਜੇ ਇੱਕ ਵਜੇ ਸ਼ੁਰੂ ਕਰ ਦਈਏ, ਸੱਤ ਵਜੇ ਸਮਾਪਤੀ ਹੋ ਜੇ, ਅੱਠ ਵਜੇ ਸਾਰੇ ਆਪੋ ਆਪਣੇ ਘਰੋਂ ਘਰੀ ਜਾਣ ਤੇ ਵਧੀਆ ਗੱਲ ਹੈ। ਕਬੱਡੀ ਜਾਂ ਅੱਜ ਦਾ ਸਮਾਂ ਇਸ ਚੀਜ਼ ਦੀ ਡਿਮਾਂਡ ਕਰਦਾ ਹੈ, ਮੰਗ ਕਰਦਾ ਹੈ, ਪਰ ਇਹਦੇ ਲਈ ਸਹਿਯੋਗ ਖਿਡਾਰੀਆਂ ਦਾ ਚਾਹੀਦਾ ਹੈ। ਕੋਚਾਂ ਦੀ ਵੀ ਮਜਬੂਰੀ ਬਣ ਜਾਂਦੀ ਹੈ, ਸੋ ਉਹ ਵੀ ਬਹੁਤ ਵਾਰੀ ਕਹਿੰਦੇ ਖਿਡਾਰੀਆਂ ਨੂੰ ਖਿਡਾਰੀ ਨਹੀਂ ਨਿਕਲਦੇ। ਸੋ ਇਸ ਕਰਕੇ ਸਾਡੇ ਇਹ ਬੇਨਤੀ ਹੈ, ਸਾਡਾ ਫਰਜ਼ ਬਣਦਾ ਹੈ ਵੀ ਆਪਾਂ ਆਹ ਲੋਕਾਂ ਦਾ ਜਿਹੜੇ ਕਰਵਾ ਰਹੇ ਨੇ ਮੈਚ ਕਬੱਡੀ ਕੱਪ, ਇਹਨਾਂ ਦਾ ਹੌਸਲਾ ਨਾ ਟੁੱਟ ਜਾਏ। ਕਿਉਂਕਿ ਬਾਹਰ ਮੈਂ ਦੇਖਿਆ ਹੈ, ਮੈਂ ਵੀ ਬਾਬਾ ਜੀ ਉੱਥੇ ਦਿਹਾੜੀਆਂ ਲਾਈਆਂ ਕੈਨੇਡਾ ਦੇ ਵਿੱਚ, ਡਰਾਈਵਲ ਦਾ ਕੰਮ ਕੀਤਾ ਤੇ ਰਾਤ ਨੂੰ ਇੰਜ ਲੱਗਦਾ ਸੀਗਾ ਵੀ ਜਿਵੇਂ ਬੇਹੋਸ਼ ਹੋ ਜਾਣਾ, ਇੰਨਾ ਕੰਮ ਕਰਨਾ ਪੈਂਦਾ, ਉਹ ਜੀਣ ਹੀ ਨਹੀਂ ਦਿੰਦੇ ਜਿਹਦੇ ਨਾਲ ਕੰਮ ਕਰਦੇ ਆ, ਕਿਉਂਕਿ ਉਹਨੇ ਵੀ ਅੱਗੇ ਪੈਸੇ ਲੈਣੇ ਹੁੰਦੇ ਆ। ਸੋ ਇਸ ਕਰਕੇ ਡਾਲਰ ਜਿਹੜਾ ਕਮਾਉਣਾ, ਬਣਾਉਣਾ, ਫਿਰ ਜੋੜਨਾ, ਫਿਰ ਉਹਨੂੰ ਲਿਆ ਕੇ ਇਨਵੈਸਟ ਕਰਨਾ, ਲਾਉਣਾ, ਇਹ ਬਹੁਤ ਵੱਡੀ ਕੁਰਬਾਨੀ ਹੈ, ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਸੋ ਇਸ ਕਰਕੇ ਆਪਾਂ ਐਨ ਆਰ I ਦਾ ਕਿਤੇ ਦਿਲ ਨਾ ਚੜਾ ਦਈਏ। ਮੇਰੀ ਖਾਸ ਤੌਰ ਤੇ ਪਲੇਅਰ ਵੀਰਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਹੈ ਵੀ ਤੁਸੀਂ ਸਾਡੇ ਛੋਟੇ ਵੀਰ ਹੋ, ਭਰਾ ਹੋ।